ਸਤਿਕਾਰਯੋਗ ਦੋਸਤੋ, ਰਵਨੀਤ ਸਿੰਘ ਬਿੱਟੂ ਦਾ ਇੱਕ ਬਿਆਨ ਜਿਹੜਾ ਤੁਸੀਂ ਸਾਰਿਆਂ ਨੇ ਸੁਣਿਆ ਤੇ ਮੈਂ ਵੀ ਸੁਣਿਆ। ਉਹ ਕਹਿੰਦਾ ਕਿ ਮੈਂ ਤਾਂ ਗਿੱਦੜਬਾਹਾ ਦੇ ਵਿੱਚ ਰਾਜਾ ਵੜਿੰਗ ਦੀ ਪਤਨੀ ਬੀਬਾ ਅੰਮ੍ਰਿਤਾ ਵੜਿੰਗ ਨੂੰ ਹਰਾਉਣ ਲਈ ਆਇਆ ਸੀ, ਮੇਰਾ ਮਕਸਦ ਪੂਰਾ ਹੋ ਗਿਆ, ਮੈਂ ਬੜਾ ਖੁਸ਼ ਹਾਂ ਕਿ ਰਾਜਾ ਵੜਿੰਗ ਦੀ ਜਿਹੜੀ ਸੁਪਤਨੀ, ਧਰਮ ਪਤਨੀ, ਉਹ ਹਾਰ ਗਈ ਹੈ। ਤੇ ਨਾਲ ਉਹਨੇ ਇਹ ਵੀ ਕਹਿਤਾ ਕਿ ਕਾਂਗਰਸ ਹਾਈ ਕਮਾਂਡ ਨੂੰ ਜਿਹੜੇ ਸੀਨੀਅਰ ਲੀਡਰ ਹੈ, ਰਾਜਾ ਵੜਿੰਗ ਹੈ, ਚਰਨਜੀਤ ਸਿੰਘ ਚੰਨੀ ਹੈ, ਪ੍ਰਤਾਪ ਸਿੰਘ ਬਾਜਵਾ ਹੈ, ਸੁਖਜਿੰਦਰ ਸਿੰਘ ਰੰਧਾਵਾ ਹੈ, ਇਹਨਾਂ ਨੂੰ ਕਾਂਗਰਸ ਵਿੱਚੋਂ ਕੱਢ ਦੇਣਾ ਚਾਹੀਦਾ ਹੈ, ਫੇਰ ਕਾਂਗਰਸ ਮਜ਼ਬੂਤ ਹੋ ਸਕਦੀ ਹੈ। ਉਹ ਗੱਦਾਰਾ, ਤੂੰ ਵੀ ਆਹ ਗੱਲਾਂ ਕਰਦਾ, ਇਹਦਾ ਮਤਲਬ ਵੀ ਉਹਨਾਂ ਨੂੰ ਕੱਢ ਕੇ ਤੈਨੂੰ ਲੈ ਲੈਣ ਗੱਦਾਰ ਨੂੰ, ਜਿਹੜਾ ਤੂੰ ਇੰਨਾ ਕੁਛ ਕਾਂਗਰਸ ਤੋਂ ਲੈ ਕੇ ਤੇ ਅੱਜ ਤੂੰ ਬੀਜੇਪੀ ਦੇ ਵਿੱਚ ਜਾ ਵੜਿਆ। ਤੂੰ ਇਹ ਕਹਿੰਦਾ ਕਿ ਮੈਂ ਬੜਾ ਖੁਸ਼ ਹਾਂ, ਮੈਂ ਤਾਂ ਹਰਾਉਣ ਆਇਆ ਸੀ ਰਾਜਾ ਵੜਿੰਗ ਨੂੰ। ਤੂੰ ਆਇਆ ਸੀ ਮਨਪ੍ਰੀਤ ਬਾਦਲ ਦੀ ਮਦਦ ਤੇ, ਤੇ ਕੀ ਕਰ ਗਿਆ? ਕਿਹਨਾਂ ਕੋਲੋਂ ਵੋਟਾਂ ਪਵਾ ਗਿਆ? 12,000 ਵੋਟ ਸਾਰੀ ਉਹਨੂੰ ਪਈ ਤੇ ਜ਼ਮਾਨਤ ਉਹਦੀ ਜ਼ਬਤ ਹੋ ਗਈ। ਤੂੰ ਆਹ ਕੁਛ ਕਰਨ ਆਇਆ ਸੀ? ਜੇ ਰਾਜਾ ਵੜਿੰਗ ਹਾਰਿਆ, ਉਹਨੂੰ ਤੂੰ ਨਹੀਂ ਹਰਾ ਸਕਿਆ, ਜਾਂ ਤਾਂ ਤੂੰ ਵੋਟਾਂ ਪਾਉਂਦਾ ਵੱਧ ਤੋਂ ਵੱਧ ਮਨਪ੍ਰੀਤ ਬਾਦਲ ਨੂੰ, ਤਾਂ ਅਸੀਂ ਮੰਨ ਲੈਂਦੇ। ਉਹਦੀ ਤਾਂ ਤੂੰ ਫੱਟੀ ਪੋਚ ਗਿਆ ਆ ਕੇ, ਤੇ ਤੂੰ ਕਹਿੰਦਾ ਮੈਂ ਬੜਾ ਖੁਸ਼ ਹਾਂ ਤੇ ਮੈਂ ਰਾਜਾ ਵੜਿੰਗ ਨੂੰ ਹਰਾਤਾ। ਰਾਜਾ ਵੜਿੰਗ ਹਾਰਿਆ ਤਾਂ ਆਪਦੀਆਂ ਕਰਤੂਤਾਂ ਨਾਲ ਹਾਰਿਆ। ਡਿੰਪੀ ਢਿੱਲੋਂ ਜਿੱਤਿਆ ਤਾਂ ਆਪਦੀ ਸ਼ਰਾਫਤ ਨਾਲ ਜਿੱਤਿਆ। ਅਸੀਂ ਇਲੈਕਸ਼ਨਾਂ ਤੋਂ ਇੱਕ ਦਿਨ ਪਹਿਲਾਂ ਸਰਵੇ ਕਰਨ ਗਏ ਗਿੱਦੜਬਾਹਾ ਦੇ ਵਿੱਚ। ਅਸੀਂ ਉੱਥੇ ਸਰਵੇ ਕਰਦੇ ਫਿਰਦੇ ਸੀ ਤੇ ਰਾਜਾ ਵੜਿੰਗ ਸਾਡੇ ਕੋਲ ਦੀ ਲੰਘਿਆ। ਉਹ ਟ੍ਰੈਫਿਕ ਦੇ ਵਿੱਚ ਗੱਡੀ ਖੜ੍ਹ ਗਈ, ਸ਼ੀਸ਼ਾ ਖੁੱਲ੍ਹਾ ਸੀ, ਅਸੀਂ ਅੱਗੇ ਹੋ ਕੇ ਉਹਨੂੰ ਦੁਆ ਸਲਾਮ ਕੀਤੀ, ਸਤਿ ਸ੍ਰੀ ਅਕਾਲ ਬੁਲਾਈ, ਸੁਣਾਓ ਜੀ ਵੜਿੰਗ ਸਾਹਿਬ। ਤੇ ਉਹਨੇ ਸਾਡੇ ਵੱਲ ਝਾਕ ਕੇ ਸਿਰ ਵੀ ਨੀਵਾਂ ਨਹੀਂ ਕੀਤਾ। ਸਤਿ ਸ੍ਰੀ ਅਕਾਲ, ਸਾਡੀ ਦੁਆ ਸਲਾਮ ਤਾਂ ਕੀ ਕਬੂਲ ਕਰਨੀ ਸੀ, ਥੋੜ੍ਹਾ ਜਿਹਾ ਸਿਰ ਵੀ ਨੀਵਾਂ ਨਹੀਂ ਕੀਤਾ। ਤੇ ਦੂਜੇ ਪਾਸੇ ਉਸ ਤੋਂ ਥੋੜ੍ਹਾ ਸਮਾਂ ਬਾਅਦ ਮਨਪ੍ਰੀਤ ਬਾਦਲ ਉੱਥੋਂ ਦੀ ਲੰਘਿਆ।
ਤਾਂ ਉਹਨੇ ਹੱਥ ਚੱਕਿਆ, ਸਾਰੇ ਲੋਕਾਂ ਨੂੰ ਹੱਥ ਚੱਕਦਾ ਜਾਂਦਾ ਸੀ। ਚਲੋ ਹਾਰ ਗਿਆ ਤਾਂ ਉਹ ਵੀ ਆਪਦੀਆਂ ਕਰਤੂਤਾਂ ਨਾਲ ਹਾਰ ਗਿਆ। ਬਹੁਤ ਪਾਰਟੀਆਂ ਪੂਰਟੀਆਂ ਬਦਲੀਆਂ, ਕੋਈ ਉਹਦਾ ਵਿਸ਼ਵਾਸ ਜਿਹਾ ਰਿਹਾ। ਤੇ ਡਿੰਪੀ ਢਿੱਲੋਂ ਨੂੰ ਅਸੀਂ ਕਈ ਵਾਰੀ ਮਿਲੇ ਪਿੰਡਾਂ ਦੇ ਵਿੱਚ, ਕਰਨੀ ਵਾਲੇ ਪਿੰਡ ਦੇ ਵਿੱਚ ਅਸੀਂ ਉਹਦੀ ਬਾਈਟ ਵੀ ਲਈ ਤੇ ਸਟੇਜ ਤੋਂ ਉਤਰ ਕੇ ਸਾਨੂੰ ਉਹਨੇ ਜੱਫੀ ਪਾਈ ਤੇ ਨਾਲ ਇਹ ਵੀ ਕਹਿੰਦਾ ਵੀ ਲੱਜ ਰੱਖੋ ਐਤਕੀਂ ਮੇਰੀ। ਬਸ ਆਹ ਹੀ ਫਰਕ ਸੀ, ਹੋਰ ਕੋਈ ਫਰਕ ਨਹੀਂ ਸੀ। ਇੱਕ ਹਮਦਰਦੀ ਸੀ, ਲੋਕਾਂ ਨੂੰ ਹਮਦਰਦੀ ਬੜੀ ਸੀ ਵੀ ਯਾਰ ਦੋ ਵਾਰੀ ਅੱਗੇ ਹਾਰ ਗਿਆ, ਐਤਕੀਂ ਜਿਤਾ ਦਈਏ। ਹੋਰ ਕਿ ਰਵਨੀਤ ਬਿੱਟੂ ਇਹ ਨਹੀਂ ਹਰਾ ਕੇ ਗਿਆ। ਅੱਜ ਬੜੀਆਂ ਤਿੜ ਤਿੜ ਕੇ ਗੱਲਾਂ ਕਰਦਾ ਕਿ ਮੈਂ ਰਾਜਾ ਵੜਿੰਗ ਨੂੰ ਹਰਾਉਣ ਆਇਆ ਸੀ ਤੇ ਮੈਂ ਬੜਾ ਖੁਸ਼ ਹਾਂ। ਤੂੰ ਹਰਾ ਕੇ ਗਿਆ ਰਾਜਾ ਵੜਿੰਗ ਨੂੰ, ਤੇਰੇ ਕਰਕੇ ਹਾਰਿਆ। ਤੇ ਨਾਲੇ ਜਿਹੜੀਆਂ ਤੂੰ ਸਲਾਹਾਂ ਦੇਣਾ ਵੀ ਇਹਨਾਂ ਲੀਡਰਾਂ ਨੂੰ ਕੱਢ ਦੇਣਾ ਚਾਹੀਦਾ, ਤੂੰ ਤਾਂ ਹੈ ਹੀ ਗੱਦਾਰ। ਇਹਦਾ ਮਤਲਬ ਵੀ ਤੈਨੂੰ ਲੈ ਲੈਣਾ ਚਾਹੀਦਾ ਤੇ ਇਹਨਾਂ ਨੂੰ ਕੱਢ ਦੇਣਾ ਚਾਹੀਦਾ। ਤੇਰੀ ਸਲਾਹ ਹੁਣ ਲੈ ਕੇ ਨਾ ਫੇਰ ਹਾਈ ਕਮਾਂਡ ਕਾਂਗਰਸ ਦੀ ਚੱਲਿਆ ਕਰੂਗੀ। ਜਮਾਂ ਯਾਰ ਸ਼ਰਮ ਸ਼ਰਮ ਹੀ ਨਹੀਂ ਹੁੰਦੀ ਇਹਨਾਂ ਲੀਡਰਾਂ ਨੂੰ ਜਦੋਂ ਗੱਲ ਕਰਦੇ ਆ। ਰਾਜਾ ਵੜਿੰਗ ਤਿੰਨ ਵਾਰੀ ਜਿੱਤ ਗਿਆ ਗਿੱਦੜਬਾਹੇ ਤੋਂ, ਐਮਪੀ ਜਾ ਕੇ ਤੈਨੂੰ ਹਰਾ ਕੇ ਆਇਆ ਲੁਧਿਆਣੇ ਤੋਂ, ਤੇ ਅਜੇ ਤੂੰ ਗੱਲਾਂ ਕਰਦਾ ਹੈ ਵੀ ਕਾਂਗਰਸ ਨੂੰ ਆਹ ਲੀਡਰ ਕੱਢ ਦੇਣੇ ਚਾਹੀਦੇ ਆ। ਹੁਣ ਜੇ ਹਾਰਿਆ ਤੇ ਚਲੋ ਉਹ ਆਪਾਂ ਮੰਨਦੇ ਆ ਵੀ ਉਹ ਆਪਦੀਆਂ ਜਿਹੜੀਆਂ ਕਮੀਆਂ ਨਾਲ ਹਾਰਿਆ, ਉਹਦੇ 'ਚ ਕਮੀਆਂ ਸੀ ਤੇ ਉਹਨਾਂ ਕਮੀਆਂ ਨਾਲ ਉਹ ਹਾਰ ਗਿਆ। ਔਰ ਤੂੰ ਤਾਂ ਨਹੀਂ ਹਰਾ ਕੇ ਗਿਆ ਉਹਨੂੰ। ਕੋਈ ਸੋਚ ਸਮਝ ਕੇ ਬੋਲਣ ਦੀ ਲੋੜ ਹੈ।